2024 ਦੀਆਂ ਚੋਣਾਂ ਨੂੰ ਲੈ ਕੇ ਹੁਣ ਪੂਰੇ ਦੇਸ਼ ਦੇ ਵਿੱਚ ਸਰਗਰਮੀਆਂ ਜਿਹੜੀਆਂ ਪੂਰੀਆਂ ਸਿਖਰਾਂ ਤੇ ਪਹੁੰਚ ਚੁੱਕੀਆਂ ਨੇ ਔਰ ਸਾਰੀਆਂ ਪਾਰਟੀਆਂ ਵੱਲੋਂ ਜਿਹੜਾ ਹੈਗਾ ਆਪਣੇ ਆਪਣੇ ਉਮੀਦਵਾਰ ਘੋਸ਼ਿਤ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈਗੀ ਹੈ। ਜਿਵੇਂ ਆਪਾਂ ਗੱਲ ਕਰੀਏ ਦਿੱਲੀ ਦੀ, ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਵੀ ਜਿਹੜੀਆਂ ਸੀਟਾਂ ਦੀ ਵੰਡ ਹੋ ਚੁੱਕੀ ਹੈਗੀ ਹੈ ਔਰ ਹਰਿਆਣਾ ਦੇ ਵਿੱਚ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੀਆਂ ਕੁਝ ਸੀਟਾਂ ਤੇ ਗੱਲਬਾਤ ਚੱਲ ਰਹੀ ਹੈਗੀ ਹੈ। ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਭਾਵੇਂ ਹਲੇ ਜਿਹੜਾ ਹੈਗਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੋਈ ਵੀ ਗੱਠਜੋੜ ਸਾਹਮਣੇ ਨਹੀਂ ਆ ਰਿਹਾ ਹੈਗਾ, ਪਰ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਹੁਣ ਉਮੀਦਵਾਰਾਂ ਵਾਸਤੇ ਸਰਵੇ ਸ਼ੁਰੂ ਹੋ ਚੁੱਕਿਆ ਹੈਗਾ ਔਰ ਕੁਝ ਹੀ ਦਿਨਾਂ ਦੇ ਵਿੱਚ ਸਰਵੇ ਜਿਹੜੇ ਸਾਡੇ ਆਪਣੇ ਆ ਜਾਣਗੇ ਔਰ ਨਾਲ ਦੀ ਨਾਲ ਉਮੀਦਵਾਰ ਵੀ ਜਿਹੜੇ ਕਿ ਘੋਸ਼ਿਤ ਕਰ ਦਿੱਤੇ ਜਾਣਗੇ। ਗੱਲ ਕਰਦੇ ਹੈਗੇ ਆ ਲੋਕ ਸਭਾ ਸੀਟ ਫਰੀਦਕੋਟ ਦੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਐਮਪੀ ਸਾਧੂ ਸਿੰਘ ਰਹੇ ਨੇ ਔਰ ਉਸ ਤੋਂ ਬਾਅਦ ਆਏ ਮੁਹੰਮਦ ਸਦੀਕ ਕਾਂਗਰਸ ਪਾਰਟੀ ਵੱਲੋਂ। ਹੁਣ ਇਸ ਵੇਲੇ ਫਿਰ ਜਿਹੜਾ ਹੈਗਾ ਪੂਰਾ ਜ਼ੋਰ ਚੱਲ ਰਿਹਾ ਹੈਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਪਿਛਲੀਆਂ ਸਰਕਾਰਾਂ ਨੇ ਕੰਮ ਕੀਤਾ ਔਰ ਆਮ ਆਦਮੀ ਪਾਰਟੀ ਨੂੰ ਬਦਲਾਅ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਮੌਕਾ ਵੀ ਦਿੱਤਾ। ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਹੁਣ ਦੇਖਣਾ ਇਹ ਹੈ ਕਿ ਲੋਕ ਸਭਾ 2024 ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਜਿਹੜਾ ਹੈਗਾ ਆਪਣਾ ਕਿੰਨਾ ਕੁ ਜਿਹੜਾ ਹੈਗਾ ਵਕਾਰ ਬਣਾਉਂਦੀ ਹੈਗੀ ਹੈ। ਫਰੀਦਕੋਟ ਲੋਕ ਸਭਾ ਦੀ ਗੱਲ ਕਰੀਏ ਤਾਂ ਇਸ ਵੇਲੇ ਆਮ ਚਰਚਾ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈਗੀ ਹੈ ਔਰ ਸਰਦਾਰ ਪਿਆਰਾ ਸਿੰਘ ਮੱਧਨੀ ਜੀ ਦੀ ਚੱਲ ਰਹੀ ਹੈਗੀ ਹੈ, ਕਿਉਂਕਿ ਸਰਦਾਰ ਪਿਆਰਾ ਸਿੰਘ ਜੀ ਨੂੰ ਜਿਹੜਾ ਹੈਗਾ 2017 ਦੇ ਵਿੱਚ ਵੀ ਜਿਹੜਾ ਹੈਗਾ ਇੱਕ ਮੌਕਾ ਦੇਣ ਦੀ ਗੱਲ ਕੀਤੀ ਜਾ ਰਹੀ ਸੀਗੀ। ਟਿਕਟ ਵੀ ਜਿਹੜੀ ਕੀ ਹੈ ਨਿਹਾਲ ਸਿੰਘ ਵਾਲਾ ਤੋਂ ਐਮਐਲਏ ਵਾਸਤੇ ਕਨਫਰਮ ਹੋ ਗਈ ਸੀ, ਪਰ ਕੁਝ ਕਾਰਨਾਂ ਕਰਕੇ ਜਿਹੜਾ ਹੈਗਾ ਸਰਦਾਰ ਪਿਆਰਾ ਸਿੰਘ ਜੀ ਜਿਹੜਾ ਉਸ ਵੇਲੇ ਨਹੀਂ ਜਿਹੜਾ ਹੈਗਾ ਪਾਰਟਿਸਪੇਟ ਕਰ ਸਕੇ ਸੀਗੇ। ਪਰ ਇੱਕ ਚੀਜ਼ ਮੈਂ ਦੱਸਣੀ ਚਾਹਾਂਗਾ ਇੱਥੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ, ਲੋਕ ਸਭਾ ਹਲਕਾ ਫਰੀਦਕੋਟ ਵਾਸੀਆਂ ਨੂੰ, ਕਿ ਸਰਦਾਰ ਪਿਆਰਾ ਸਿੰਘ ਜੀ ਭਾਵੇਂ 2017 ਦੇ ਵਿੱਚ ਚੁਣਾਵ ਨਹੀਂ ਲੜੇ, ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ, ਟਿਕਟ ਕੱਟ ਦਿੱਤੀ ਗਈ ਜਾਂ ਚਾਂਸ ਨਹੀਂ ਬਣਿਆਗਾ, ਪਰ ਪਾਰਟੀ ਦਾ ਪੱਲਾ ਨਹੀਂ ਛੱਡਿਆ ਔਰ ਪਾਰਟੀ ਦੇ ਨਾਲ ਸ਼ੁਰੂ ਤੋਂ ਹੀ। ਉਹ ਦਿਨ ਮੈਨੂੰ ਯਾਦ ਹੈਗਾ, ਕਿਉਂਕਿ ਮੈਂ ਵੀ ਉਸ ਦਿਨ ਹੀ ਪਿਆਰਾ ਸਿੰਘ ਜੀ ਨੂੰ ਸਭ ਤੋਂ ਪਹਿਲਾਂ ਮਿਲਿਆ ਸੀਗਾ ਜਦੋਂ ਮੋਗਾ ਦੇ ਵਿੱਚ ਅੰਨਾ ਹਜ਼ਾਰੇ ਦੀ ਰੈਲੀ ਸੀਗੀ ਤੇ ਇਹ ਤਿੰਨ ਬੰਦੇ ਜਿਹੜੇ ਹੈਗੇ ਸੀ ਸਭ ਤੋਂ ਮੂਹਰੇ ਬੈਠੇ ਸੀਗੇ, ਪਿਆਰਾ ਸਿੰਘ ਜੀ, ਪੂਨਮ ਨਾਰੰਗ ਤੇ ਡਾਕਟਰ ਗਿੱਲ ਤੇ ਉਹਨਾਂ ਦੀ ਵਾਈਫ। ਇਹ ਸਾਰੇ ਚਾਰੇ ਬੰਦੇ ਸੀਗੇ ਜਿਨ੍ਹਾਂ ਨੇ ਉਸ ਵੇਲੇ ਮੋਗਾ ਦੇ ਵਿੱਚ ਇਹਨਾਂ ਦਾ ਮੂਡ ਬੰਨਿਆ ਸੀਗਾ ਅਜੇ ਸ਼ਰਮਾ ਜੀ ਨੇ, ਜਿਨ੍ਹਾਂ ਨੇ ਕਿ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੈ ਕੇ ਆਂਦਾ ਸੀਗਾ। ਸੋ ਅੱਜ ਸਾਡੇ ਨਾਲ ਪਿਆਰਾ ਸਿੰਘ ਜੀ ਹੈਗੇ ਨੇ, ਗੱਲ ਕਰਦੇ ਆ ਉਹਨਾਂ ਦੇ ਨਾਲ। ਪਿਆਰਾ ਸਿੰਘ ਜੀ, ਕਾਫੀ ਚਰਚਾਵਾਂ ਚੱਲ ਰਹੀਆਂ ਹੈਗੀਆਂ 2024 ਦੇ ਚੁਣਾਵ ਨੂੰ ਲੈ ਕੇ, ਵੀ ਤੁਹਾਡੇ ਬਾਰੇ ਵੀ ਜਿਹੜਾ ਹੈਗਾ ਸਰਵੇ ਦੀਆਂ ਰਿਪੋਰਟਾਂ ਆ ਰਹੀਆਂ ਨੇ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਸ ਦੇ ਰਾਹੀਂ ਅੱਜ ਮੈਂ ਹਲਕਾ ਫਰੀਦਕੋਟ ਦੇ ਨਿਵਾਸੀਆਂ ਨੂੰ ਰੂਬਰੂ ਹੋਣ ਜਾ ਰਿਹਾ।
ਗੱਲ ਕਰਦੇ ਹਾਂ ਪਾਰਟੀ ਦੀ ਜਾਂ ਇਸ ਹਲਕੇ ਦੀ, ਕਿਉਂਕਿ ਇੱਕ ਕੇਜਰੀਵਾਲ ਇਮਾਨਦਾਰ ਸ਼ਖਸੀਅਤ ਆ ਤੇ ਇੱਕ ਪਲੇਟਫਾਰਮ ਮਿਲਿਆ ਸੀ ਇਮਾਨਦਾਰ ਲੋਕਾਂ ਨੂੰ, ਜਿਨ੍ਹਾਂ ਦੇ ਅੰਦਰ ਰੂਹ ਧੜਕਦੀ ਸੀ ਪੰਜਾਬ ਦੇ ਲਈ ਕੰਮ ਕਰਨ ਦਾ, ਇਮਾਨਦਾਰ ਲੋਕਾਂ ਦੀ। ਤੇ ਸਾਨੂੰ ਜਦੋਂ ਇਹ ਪਲੇਟਫਾਰਮ ਸਾਹਮਣੇ ਆਇਆ, ਚਾਹੇ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ, ਤੁਸੀਂ ਸਾਰੇ ਉਹ ਹਾਲਾਤ ਦੇਖੇ ਹੀ ਹੈ ਕਿ ਅਸੀਂ ਚੰਦ ਬੰਦੇ ਹੁੰਦੇ ਸੀ ਜਦੋਂ ਅਸੀਂ ਇਹ ਮੂਵਮੈਂਟ ਸ਼ੁਰੂ ਕੀਤੀ। ਚਲੋ ਜਿੱਥੇ ਕਿਤੇ ਕੋਈ ਸਾਨੂੰ ਸਮਾਜ ਦੇ ਵਿੱਚ ਊਣਤਾ ਲੱਗਣੀ, ਅਸੀਂ ਵੀ ਉੱਥੇ ਬੈਠ ਜਾਣਾ ਤੇ ਚਲਦੀ ਚਲਦੀ ਫਿਰ ਮੂਵਮੈਂਟ ਇਹ ਪਾਰਟੀ ਦਾ ਰੂਪ ਧਾਰਨ ਕਰ ਗਈ। ਉਦੋਂ ਤੋਂ ਲੱਗੇ ਹੋਏ ਆ। ਤੇ ਜਿਵੇਂ ਜੇ ਅੱਜ ਗੱਲ ਕਰੀਏ ਹਲਕਾ ਫਰੀਦਕੋਟ ਦੀ, ਤੇ ਅਗਰ ਪਾਰਟੀ ਮੈਨੂੰ ਨਵਾਜ਼ਦੀ ਹੈ ਟਿਕਟ ਦੇ ਕੇ, ਤਾਂ ਕਿਤੇ ਨਾ ਕਿਤੇ ਮੇਰੇ ਅੰਦਰ ਤਾਂ ਮੈਨੂੰ ਤਾਂ ਜਿਹੜੀ ਖੁਸ਼ੀ ਹੋਣੀ ਹੈ ਲੋਕਾਂ ਦੀ ਸੇਵਾ ਕਰਨ ਦੀ, ਕਿਤੇ ਨਾ ਕਿਤੇ ਜਿਹੜੇ ਪੁਰਾਣੇ ਵਰਕਰ ਉਦੋਂ ਦੇ ਜੁੜੇ ਹੋਏ, ਉਹਨਾਂ ਦੇ ਵਿੱਚ ਵੀ ਮੁੜ ਤੋਂ ਦੁਬਾਰਾ ਜਨੂੰਨ ਆ ਜਾਏਗਾ, ਕਿਉਂਕਿ ਪਾਰਟੀ ਵੀ ਵਰਕਰਾਂ ਨੂੰ ਅਣਦੇਖਿਆ ਨਹੀਂ ਕਰਦੀ। ਮੈਂ ਇੰਨਾ ਹੀ ਕਹਿਣਾ ਚਾਹੂੰਗਾ ਇਸ ਵਾਸਤੇ।
ਪਿਆਰਾ ਸਿੰਘ ਜੀ, ਜੇ ਆਪਾਂ ਗੱਲ ਕਰੀਏ ਤੁਹਾਡੇ ਕੈਰੀਅਰ ਦੀ, ਤੁਸੀਂ ਕੈਰੀਅਰ ਆਪਣਾ ਸਟਾਰਟ ਕੀਤਾ, ਪੋਲੀਟੀਕਲ ਕੈਰੀਅਰ ਆਮ ਆਦਮੀ ਪਾਰਟੀ ਤੋਂ ਸ਼ੁਰੂਆਤ ਕੀਤੀ। ਉਸ ਦਿਨ ਸ਼ੁਰੂਆਤ ਕੀਤੀ ਜਦੋਂ ਮੋਗਾ ਦੇ ਵਿੱਚ ਅੰਨਾ ਹਜ਼ਾਰੇ ਦੀ ਰੈਲੀ ਸੀਗੀ ਔਰ ਤੁਹਾਡੇ ਨਾਲ ਮੈਡਮ ਪੂਨਮ ਨਾਰੰਗ ਵੀ ਸੀਗੇ ਔਰ ਡਾਕਟਰ ਅਜੇ ਸ਼ਰਮਾ ਜੀ।
ਅਜੇ ਸ਼ਰਮਾ ਜੀ।
ਅਜੇ ਸ਼ਰਮਾ ਜੀ ਨੇ ਮੋਗਾ ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਇੱਕ ਥੰਮ ਬਣਾ ਕੇ ਤੇ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਆਦਮੀ ਪਾਰਟੀ ਦੀ ਜਿਹੜਾ ਹੈਗਾ ਚੱਲ, ਉਸ ਤੋਂ ਬਾਅਦ ਇਲੈਕਸ਼ਨ ਹੋਏ 2017 ਦੇ।
ਬਿਲਕੁਲ। ਸਾਰਾ।
2017 ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਨਿਹਾਲ ਸਿੰਘ ਵਾਲਾ ਤੋਂ ਐਮਐਲਏ ਦੀ ਟਿਕਟ ਅਨਾਉਂਸ ਵੀ ਹੋ ਗਈ ਸੀਗੀ। ਕੀ ਕਾਰਨ ਰਹੇ ਉਦੋਂ ਜਦੋਂ ਤੁਹਾਨੂੰ ਕੱਟ ਦਿੱਤਾ ਗਿਆ ਜੀ?
ਦੇਖੋ, ਇਹ ਨਾ ਟੇਬਲ ਦੇ ਦੂਸਰੇ ਪਾਸੇ ਮੇਰੀ ਪਾਰਟੀ ਬੈਠੀ ਆ ਤੇ ਪਾਰਟੀ ਨੇ ਆਪਣਾ ਬੈਸਟ ਘੋੜਾ ਲੱਭਣਾ ਹੁੰਦਾ ਜਿਹੜਾ ਕਿ ਇਸ ਰੇਸ ਨੂੰ ਜਿੱਤ ਸਕੇ, ਹੈ ਨਾ। ਕੀ ਕਾਰਨ ਰਹੇ ਆ ਉਹ ਤਾਂ ਮੈਂ ਉਹ ਚੈਨਲ ਦੇ ਵਿੱਚ ਨਹੀਂ ਦੱਸ ਸਕਦਾ, ਕਿਉਂਕਿ ਪਾਰਟੀ ਨੂੰ ਮੇਰੇ ਨਾਲੋਂ ਕਿਤੇ ਨਾ ਕਿਤੇ, ਮੈਂ ਜੇ 19 ਆ ਤਾਂ 21 ਕੋਈ ਸਾਡਾ ਕੈਂਡੀਡੇਟ ਲੱਭਿਆ। ਚਲੋ ਮੈਂ ਪਾਰਟੀ ਦੀ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ। ਤੇ ਉਸ ਸਮੇਂ ਮੇਰੇ ਇੱਕ ਮਨ 'ਚ ਸੋਚ ਸੀ, ਜਿਵੇਂ ਤੁਸੀਂ ਗੱਲ ਰੱਖੀ ਆ, ਮੈਂ ਇਹ ਲੈ ਕੇ ਚੱਲਿਆ ਸੀ ਕਿ ਇੱਕ ਵਾਰੀ ਮੈਂ ਆਮ ਆਦਮੀ ਪਾਰਟੀ ਪੰਜਾਬ 'ਚ ਦੇਖਣਾ ਚਾਹੁੰਦਾ ਕਿ ਜਿਹੜੇ ਜਿਹੜੇ ਲੋਕ ਦੁਖੀ ਆ ਜਾਂ ਸੰਤਾਪ ਹੰਢਾ ਰਹੇ ਆ, ਇਹ ਸੰਤਾਪ ਤੋਂ ਲੋਕਾਂ ਨੂੰ ਸੌਖੇ ਕਰਨਾ। ਤੇ ਮੈਂ, ਤੁਸੀਂ ਦੇਖਿਆ, ਬਹੁਤ ਸਾਰੀ ਕਵਰੇਜ ਵੀ ਕੀਤੀ ਉਸ ਸਮੇਂ 17 ਦੇ ਵਿੱਚ ਜਦੋਂ ਟਿਕਟ ਮਨਜੀਤ ਸਿੰਘ ਨੂੰ ਮਿਲੀ ਆ, ਤਾਂ ਮੈਨੂੰ ਤੁਹਾਡੇ ਵਰਗੇ ਭਰਾਵਾਂ ਦੇ, ਪ੍ਰੈਸ ਵਾਲਿਆਂ ਦਾ ਬਹੁਤ ਫੋਨ ਆਇਆ ਕਿ ਤੁਸੀਂ ਮੁੱਢਲੇ ਦਾਅਵੇਦਾਰ ਸੀ, ਹੁਣ ਤੁਹਾਡਾ ਪਾਰਟੀ ਪ੍ਰਤੀ ਕੀ ਰਵੱਈਆ ਰਹੂਗਾ? ਤੇ ਮੈਂ ਉਹਨਾਂ ਨੂੰ ਇੱਕੋ ਸਾਫ਼ ਕਰਤਾ ਸੀ, ਮੈਂ ਜਦੋਂ ਪਹਿਲੇ ਦਿਨ ਪਾਰਟੀ ਨਾਲ ਜੁੜਿਆ ਸੀ, ਮੈਂ ਉਦੋਂ ਐਮਐਲਏ ਬਣ ਕੇ ਨਹੀਂ ਦੇਖਿਆ ਸੀ ਆਪਣੇ ਆਪ ਨੂੰ, ਇੱਕ ਆਮ ਸਿਪਾਹੀ ਦੇਖਿਆ ਸੀ। ਤੇ ਮੇਰੀ ਉਹੀ ਰਣਨੀਤੀ ਰਹੂਗੀ, ਜੋ ਪਾਰਟੀ ਨੇ ਸਾਨੂੰ ਦਿੱਤਾ ਤਾਂ ਉਹਨੂੰ ਫੜ ਕੇ ਲੋਕਾਂ ਤੱਕ ਅਸੀਂ ਪਹੁੰਚਾਈਏ ਤੇ ਲੋਕਾਂ ਦਾ ਨੁਮਾਇੰਦਾ ਬਣਾਈਏ।
ਪਰ ਪਿਆਰਾ ਸਿੰਘ ਜੀ, ਇੱਕ ਗੱਲ ਹੈਗੀ ਆ ਆਮ ਜਿਹੜੀ ਆਪਾਂ ਦੇਖਣ ਨੂੰ ਦੇਖਦੇ ਹੈਗੇ ਆ ਕਿ ਜਦੋਂ ਵੀ ਐਦਾਂ ਦੇ ਹਾਲਾਤ ਬਣਦੇ ਨੇ, ਚਾਹੇ ਆਪਾਂ ਦੇਖ ਲਈਏ ਵੀ ਤੁਹਾਨੂੰ ਟਿਕਟ ਅਨਾਉਂਸ ਹੋ ਕੇ ਕੈਂਸਲ ਹੋ ਗਈ, ਤੇ ਲੋਕ ਜਿਹੜੇ ਹੈਗੇ ਨੇ ਪਾਰਟੀ ਛੱਡ ਦਿੰਦੇ ਨੇ।
ਜ਼ਿਆਦਾਤਰ ਅਸੀਂ ਇਹ ਦੇਖਿਆ ਗਿਆ, ਜੇ ਟਿਕਟ ਨਹੀਂ ਮਿਲਦੀ ਤਾਂ ਉਹ ਪਾਰਟੀ ਛੱਡ ਕੇ ਦੂਜੇ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਤੁਸੀਂ ਜਿਹੜਾ ਹੈਗਾ ਟਿਕਟ ਕੈਂਸਲ ਹੋਣ ਦੇ ਬਾਵਜੂਦ ਵੀ ਅੱਜ ਤੱਕ ਵੀ ਜਿਹੜਾ ਹੈਗਾ, ਅੱਜ 1 ਮਾਰਚ 2024 ਹੈਗੀ ਹੈ ਤੇ ਅੱਜ ਤੱਕ ਤੁਸੀਂ ਫਿਰ ਵੀ ਪਾਰਟੀ ਦੀ ਵਫਾਦਾਰੀ 'ਚ ਰਹੇ ਔਰ ਪਾਰਟੀ ਦੇ ਨਾਲ ਜਿਹੜਾ ਹੈਗਾ ਕਈ ਅਹੁਦਿਆਂ ਦੇ ਉੱਤੇ ਕੰਮ ਵੀ ਕੀਤਾ, ਚਾਹੇ ਉਹ ਜ਼ਿਲ੍ਹੇ ਦੇ ਅਹੁਦੇ ਸੀਗੇ, ਚਾਹੇ ਉਹ ਤਹਿਸੀਲ ਲੈਵਲ ਦੇ ਅਹੁਦੇ ਸੀਗੇ, ਚਾਹੇ ਕਿਵੇਂ ਵੀ ਅਹੁਦੇ ਸੀਗੇ, ਤੁਸੀਂ ਉਹਨਾਂ ਅਹੁਦਿਆਂ ਦੇ ਉੱਤੇ ਕੰਮ ਕੀਤਾ।
ਪੰਜਾਬ
ਕੀ ਤੁਹਾਨੂੰ ਲੱਗਦਾ ਹੈਗਾ ਵੀ ਹੁਣ ਜਿਹੜੀਆਂ 2024 ਦੀਆਂ ਚੋਣਾਂ ਆਉਣੀਆਂ, ਕਿਤੇ ਪਾਰਟੀ ਫਿਰ ਨਾ, ਹੁਣ ਤੁਸੀਂ ਮਿਹਨਤ ਕਰ ਰਹੇ ਹੋ, ਕੰਪੇਨਿੰਗ ਕਰ ਰਹੇ ਹੋ, ਪਿੰਡ ਪਿੰਡ ਤੁਸੀਂ ਜਾ ਰਹੇ ਹੋ, ਕਾਫੀ ਦਿਨਾਂ ਤੋਂ ਤੁਸੀਂ ਇਹਦੇ ਚਰਚਾ ਦੇ ਵਿੱਚ ਆ ਰਹੇ ਹੈਗੇ ਆ ਔਰ ਲੋਕਾਂ ਨੂੰ ਮਿਲ ਰਹੇ ਹੈਗੇ ਹੋ, ਪਾਰਟੀਆਂ ਦੀਆਂ ਗਤੀਵਿਧੀਆਂ ਦੱਸ ਰਹੇ ਹੋ, ਕਿਤੇ ਫਿਰ ਨਾ ਦੁਬਾਰਾ ਹੋ ਜੇ ਇੱਦਾਂ?
ਤੁਸੀਂ ਸਵਾਲ ਬਹੁਤ ਵਧੀਆ ਚੁੱਕਿਆ। ਮੈਂ ਦੱਸ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਕਿ ਜਿਹੜੇ ਰਾਜਨੀਤੀ 'ਚ ਸਮਝ ਕੇ ਆ ਜਾਂਦੇ ਆ ਕਿ ਵਹਿੰਦੀ ਗੰਗਾ ਦੇ ਵਿੱਚ ਹੱਥ ਧੋ ਲਈਏ, ਇਹ ਬਹੁਤ ਇੱਕ ਇੱਦਾਂ ਦਾ ਪਲੇਟਫਾਰਮ ਹੈ। ਇੱਥੇ ਸਾਨੂੰ ਜਿਹੜਾ ਸਾਡਾ ਹਿਰਦਾ ਹੈ ਜਾਂ ਸਾਡਾ ਮਾਈਂਡ ਆ, ਉਹ ਬਹੁਤ ਖੁੱਲ੍ਹਾ ਹੋਣਾ ਚਾਹੀਦਾ ਕਿ ਜੇ ਤੁਸੀਂ ਚਾਹੁੰਦੇ ਆ ਕਿ ਅੱਜ ਮੈਂ ਆਇਆ, ਮੈਂ ਮੌਕੇ 'ਤੇ ਬਾਲ ਮੇਰੇ ਕੋਲ ਆਈ, ਮੈਂ ਪੋਸਟ ਦੇ ਵਿੱਚ ਮਾਰੀ, ਗੋਲ ਕੀਤਾ ਤੇ ਮੇਰੀ ਬੱਲੇ ਬੱਲੇ ਹੋ ਜੂ, ਇੱਦਾਂ ਕਦੇ ਨਹੀਂ ਹੋਣ ਵਾਲੀ। ਉੱਥੇ ਤੁਸੀਂ ਸੈਲਫਿਸ਼ ਹੁੰਦੇ ਆ। ਅਗਰ ਤੁਸੀਂ ਰਾਜਨੀਤੀ 'ਚ ਆਉਣਾ ਚਾਹੁੰਦੇ ਆ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣਾ ਸੈਲਫਨੈਸ ਛੱਡਣੀ ਪਊਗੀ। ਅਗਰ ਤੁਸੀਂ ਸੈਲਫਨੈਸ ਲੈ ਕੇ ਆਉਂਦੇ ਆ, ਤੁਸੀਂ ਕਦੇ ਵੀ ਇਸ ਪਲੇਟਫਾਰਮ 'ਤੇ ਕਾਮਯਾਬ ਨਹੀਂ ਆ। ਆਪਣਾ ਜਿਹੜਾ ਵਿਚਾਰ ਆ, ਉਹਨੂੰ ਖੁੱਲ੍ਹੇ ਰੱਖਣਾ ਪਊਗਾ। ਤਾਂ ਇਸ ਕਰਕੇ ਮੈਂ ਅੱਜ ਵੀ ਜਿਵੇਂ ਤੁਸੀਂ ਗੱਲ ਕੀਤੀ ਆ 17 ਵਾਂਗੂ, ਅਗਰ ਜੇ ਪਾਰਟੀ ਨੂੰ ਮੇਰੇ ਨਾਲੋਂ ਕੋਈ ਬੈਸਟ ਪਲੇਅਰ ਲੱਗਦਾ ਤਾਂ ਮੈਂ ਅਗਰ ਉਹਨੂੰ ਮੈਂ welcome ਕਵਾਂਗਾ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗਾ, ਕਿਉਂਕਿ ਸਾਡਾ ਮਕਸਦ ਆ ਪੰਜਾਬ ਦੀ ਆਵਾਜ਼, ਫਰੀਦਕੋਟ ਦੀ ਆਵਾਜ਼ ਦਿੱਲੀ ਤੱਕ ਪਹੁੰਚਾਉਣ ਦੀ, ਸੈਂਟਰ ਸਰਕਾਰ ਤੱਕ ਪਹੁੰਚਾਉਣ ਦੀ, ਕਿ ਜਿਹੜਾ ਫਰੀਦਕੋਟ ਦੇ ਲਈ ਹੋ ਸਕਦਾ। ਤੇ ਮੇਰਾ ਦਿਲ ਖੁੱਲ੍ਹਾ ਹੈ, ਕੋਈ ਮੈਨੂੰ ਚਿੰਤਾ ਨਹੀਂ, ਚਾਹੇ ਮੈਂ ਇਸ ਸਿਸਟਮ ਦੇ ਵਿੱਚ ਇੱਕ ਸਿਪਾਹੀ ਰਵਾਂ, ਤੇ ਕਿਉਂਕਿ ਮੈਂ ਤਾਂ ਇੱਕ ਲੋਕਾਂ ਨੂੰ ਸੌਖੇ ਕਰਨ ਦੇ ਲਈ ਇੱਕ ਸਿਸਟਮ ਨੂੰ ਬਦਲਣ ਆਇਆ ਹਾਂ। ਸਿਸਟਮ ਦੇ ਬਦਲਣ ਦੇ ਵਿੱਚ ਮੈਂ ਇੱਕ ਸਿਪਾਹੀ ਵੀ ਹੋ ਸਕਦਾ। ਤੇ
ਸਿਸਟਮ ਤੁਸੀਂ ਬਦਲਣ ਵਾਸਤੇ ਬਹੁਤ ਵਧੀਆ ਗੱਲ ਕੀਤੀ ਹੈਗੀ ਹੈ ਕਿ ਸਿਸਟਮ ਨੂੰ ਬਦਲਣ ਵਾਸਤੇ ਤੁਸੀਂ ਇੱਕ ਸਿਪਾਹੀ ਦੇ ਤੌਰ ਤੇ ਕੰਮ ਕਰ ਰਹੇ ਹੋ, ਪਰ ਮੈਂ 2-4 ਦਿਨ ਤੋਂ ਇੱਕ ਚਰਚਾਵਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਜਿਹੜੇ ਚੈਨਲ ਲੱਗੇ ਨੇ ਉਹਨਾਂ ਦੇ ਉੱਤੇ ਕਾਫੀ ਚੱਲ ਰਹੀ ਹੈਗੀ ਹੈ, ਸਰਵੇ ਦੇ ਵਿੱਚ ਫਰੀਦਕੋਟ ਹਲਕੇ ਤੋਂ ਤੁਹਾਡਾ ਨਾਮ ਜਿਹੜਾ ਆ ਰਿਹਾ, ਕਿ ਤੁਹਾਡੀ ਕਿਸੇ ਉੱਪਰਲੇ ਲੋਕਾਂ ਨਾਲ ਗੱਲ ਹੋਈ, ਪਾਰਟੀ ਹਾਈ ਕਮਾਂਡ ਨਾਲ ਗੱਲ ਹੋਈ ਹੋਵੇ, ਸੀਐਮ ਸਾਹਿਬ ਨਾਲ ਗੱਲ ਹੋਈ ਹੋਵੇ ਜਾਂ ਕਿਸੇ ਨਾਲ ਗੱਲ ਹੋਈ ਤੁਹਾਡੀ ਇਸ ਬਾਰੇ ਜੀ?
ਨਹੀਂ ਨਹੀਂ, ਉਹ ਸਾਡੀ ਜਿਹੜੀ ਇੱਕ ਟੀਮ ਆ, ਪੀਏਸੀ ਕਮੇਟੀ ਕਹਿ ਲਓ ਜਾਂ ਸਾਡੇ ਸੀਨੀਅਰ ਆ, ਉਹ ਬੜਾ ਇੱਕ ਹਿਡਨ ਸਿਸਟਮ ਚੱਲਦਾ ਸਾਡੇ ਸਿਸਟਮ ਦੇ ਵਿੱਚ। ਉਹਦੇ ਵਿੱਚ ਦੂਸਰੀਆਂ ਪਾਰਟੀਆਂ ਵਾਂਗੂ ਨਹੀਂ ਕਿ ਤੁਸੀਂ ਕਿਸੇ ਨੇ ਪੈਸੇ ਦੇ ਤੇ ਜਾਂ ਕੋਈ ਭਾਈ ਭਤੀਜਾ ਵਾਲ ਲੈ ਕੇ ਕੋਈ ਸਿਫਾਰਸ਼ ਕਰ ਲਈ। ਇੱਥੇ ਉਹ ਚੀਜ਼ਾਂ ਬਿਲਕੁਲ ਨਹੀਂ ਚੱਲਦੀਆਂ। ਸਰਵੇ ਟੀਮਾਂ ਸਾਡੀਆਂ ਫੀਲਡ 'ਚ ਲੱਗੀਆਂ ਹੋਈਆਂ, ਉਹ ਤੁਹਾਨੂੰ ਛੋਟੇ ਤੋਂ ਛੋਟੇ ਵਰਕਰ ਤੋਂ ਲੈ ਕੇ ਪੁੱਛਦੀਆਂ ਤੁਹਾਡੇ ਬਾਰੇ, ਤੁਹਾਡੇ ਕਰੈਕਟਰ ਬਾਰੇ, ਤੁਹਾਡੇ ਕੰਮ ਬਾਰੇ, ਤੁਹਾਡੇ ਬਾਰੇ। ਉਹ ਪੂਰੀ ਗਰਾਊਂਡ ਤੋਂ ਇੱਕ ਰਿਪੋਰਟ ਕੱਢ ਕੇ ਲਿਆਉਂਦੇ ਆ। ਅਗਰ ਅਸੀਂ ਉਸ ਦੇ ਵਿੱਚ ਫਿੱਟ ਬੈਠਦੇ ਹਾਂ ਤਾਂ ਸਾਨੂੰ ਕਿਸੇ ਵੀ ਸਿਫਾਰਸ਼ ਦੀ ਲੋੜ ਨਹੀਂ, ਕੋਈ ਸਾਨੂੰ ਬੁਲਾਉਂਦਾ ਨਹੀਂ। ਅਖੀਰ ਜਦੋਂ ਉਹਨਾਂ ਨੂੰ ਜੱਚ ਜਾਂਦਾ ਚਿਹਰਾ, ਜਦੋਂ ਪਹਿਲੇ ਇੱਕ ਜਾਂ ਦੋ ਦੇ ਵਿੱਚ ਅਸੀਂ ਆ ਜਾਂਦੇ ਹਾਂ, ਫਿਰ ਉਹ ਇੰਟਰਵਿਊ 'ਤੇ ਗੱਲ ਕਰਕੇ ਪੁੱਛਦੇ ਆ।
ਬਿਲਕੁਲ ਨੇੜਲੇ ਸਟੈਪ ਦੇ ਵਿੱਚ ਜਾ ਕੇ। ਤਾਂ ਇਸ ਕਰਕੇ ਸਾਨੂੰ ਕੋਈ ਇੱਦਾਂ ਦੀ ਇਸ ਪਾਰਟੀ ਦੇ ਵਿੱਚ ਹੈ ਨਹੀਂ ਕਿ ਤੁਹਾਨੂੰ ਕਿਸੇ ਨੂੰ ਅਪਰੋਚ ਕਰਨ ਦੀ ਲੋੜ ਆ ਜਾਂ ਪੈਸੇ ਦੀ ਲੋੜ ਆ। ਅਗਰ ਤੁਸੀਂ ਕਾਬਲ ਹੋ, ਪਾਰਟੀ ਨੇ ਆਪਣੇ ਆਪ ਤੁਹਾਨੂੰ ਚੱਕ ਲੈਣਾ।
ਸੋ ਹੁਣ ਤੁਸੀਂ ਕੰਪੇਨਿੰਗ ਸ਼ੁਰੂ ਕਰ ਦਿੱਤੀ ਹੈਗੀ ਹੈ, ਅਸੀਂ ਦੇਖ ਵੀ ਰਹੇ ਹੈਗੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜਾ ਰਹੇ ਹੋ, ਤੇ ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਰੁਝਾਨ ਮਿਲ ਰਿਹਾ ਹੈ?
ਲੋਕ ਦੇਖੋ, ਮੇਰੇ ਪੁਰਾਣੇ ਸਾਥੀ ਆ, ਜਿੰਨੇ ਵੀ ਐਮਐਲਏ ਰਹੇ ਆ, ਮੇਰੇ ਨਾਲ ਰਲ ਕੇ ਉਹ ਪੋਸਟਰ ਲਾਉਂਦੇ ਰਹੇ ਆ, ਮੇਰੇ ਨਾਲ ਰਲ ਕੇ ਉਹ ਦਰੀਆਂ ਵਿਛਾਉਂਦੇ ਰਹੇ ਆ, ਤੇ ਉਹ ਵੀ ਕਿਤੇ ਨਾ ਕਿਤੇ ਗੱਲ ਲਾਉਂਦੇ ਕਿ ਪਿਆਰਾ ਸਿੰਘ ਤੂੰ ਪੁਰਾਣਾ ਬੰਦਾ ਸਾਡੇ ਤੋਂ, ਬਹੁਤ ਸਾਰੇ ਮੇਰੇ ਦੋਸਤ ਐਮਐਲਏ ਬਣ ਗਏ ਆ, ਤੇ ਯਾਰ ਤੂੰ ਅੱਜ ਵੀ ਉੱਥੇ, ਕਿਤੇ ਨਾ ਕਿਤੇ ਤੈਨੂੰ ਵੀ ਪਾਰਟੀ ਜ਼ਰੂਰ ਨਿਵਾਜੂਗੀ ਕਿਸੇ ਨਾਲ। ਤੇ ਲੋਕ ਮੈਨੂੰ ਸਾਰੇ ਹੀ ਤਕਰੀਬਨ ਜਾਣਦੇ ਆ, ਚਾਹੇ ਫਰੀਦਕੋਟ ਛੱਡੋ, ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਚਿਹਰੇ ਇਹੋ ਜਿਹੇ ਆ ਜਿਹੜੇ ਮੈਨੂੰ ਅੱਜ ਵੀ ਪਛਾਣਦੇ, ਤੇ ਮੈਨੂੰ ਆਪਣੀ ਪਛਾਣ ਬਣਾਉਣ ਲਈ ਕੋਈ ਦੱਸਣ ਦੀ ਲੋੜ ਨਹੀਂ ਆ, ਕਿਉਂਕਿ ਇਹ ਪਛਾਣ ਵੀ ਮੈਨੂੰ ਪਾਰਟੀ ਨੇ ਦਿੱਤੀ ਆ ਜੇ ਮੈਂ ਪਾਰਟੀ ਲਈ ਵਰਕ ਕੀਤਾ।
ਬਿਲਕੁਲ ਜੀ, ਸੋ ਪਿਆਰਾ ਸਿੰਘ ਜੀ ਨੂੰ ਜਿਹੜੀ ਪਹਿਚਾਣ ਮਿਲੀ ਹੈਗੀ ਹੈ, ਇਹ ਪਾਰਟੀ ਵੱਲੋਂ ਮਿਲੀ ਹੈਗੀ ਹੈ, ਔਰ ਅਸੀਂ ਵੀ ਉਮੀਦ ਕਰਦੇ ਹੈਗੇ ਹਾਂ ਕਿ ਜਿਸ ਤਰੀਕੇ ਨਾਲ ਭਾਵੇਂ ਹਲੇ ਜਿਹੜਾ ਹੈਗਾ ਚੋਣਾਂ ਦੀ ਡੇਟ ਨਹੀਂ ਆਏਗੀ, ਲੇਕਿਨ ਇਹਨਾਂ ਵੱਲੋਂ ਜਿਹੜਾ ਹੈਗਾ ਹਲਕਾ ਫਰੀਦਕੋਟ ਦੇ ਵਿੱਚ ਜਿਹੜਾ ਹੈਗਾ ਪੂਰੀ ਕੰਪੇਨਿੰਗ ਸ਼ੁਰੂ ਕਰ ਦਿੱਤੀ ਹੈਗੀ ਆ। ਸਾਨੂੰ ਉਹ ਦਿਨ ਵੀ ਯਾਦ ਹੈ ਜਿੱਦਣ ਪਾਰਟੀ ਨੇ ਹੋਂਦ ਰੱਖੀ ਸੀਗੀ ਪੰਜਾਬ ਦੇ ਵਿੱਚ, ਔਰ ਸਭ ਤੋਂ ਪਹਿਲੇ ਦੇ ਦਿਨ ਤੋਂ ਹੀ ਜਿਹੜੇ ਹੈਗੇ ਪਾਰਟੀ ਨਾਲ ਜੁੜੇ ਹੋਏ ਨੇ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕੀ ਪਿਆਰਾ ਸਿੰਘ ਜੀ ਨਾਲ 2017 ਵਾਲੀ ਗੱਲ ਦੁਬਾਰਾ ਹੁੰਦੀ ਹੈ ਜਾਂ ਇਸ ਵਾਰ ਜਿਹੜਾ ਹੈਗਾ ਫਰੀਦਕੋਟ ਤੋਂ ਐਮਪੀ ਬਣ ਕੇ ਆਉਂਦੇ ਨੇ।